ਨਾ ਮੈਂ ਆਪਣਾ ਮੇਰੇ ਰਮਨ ਪੇਚਕੋ ਹਾਂਜੀ ਕੀ ਗੱਲ ਕੀ ਹੋਈ ਸੀ ਇਹ ਮੈਨੂੰ ਮੁੰਡਿਆਂ ਨੇ ਗੋਲੀ ਮਾਰੀ ਤੇ ਮੁੰਡਿਆਂ ਨੇ ਕਿਸ਼ ਲਾਹੌਰੀਆਂ ਹਰਮਨ ਪੰਡਾਲ ਸੁਰੇਤਾ ਪਰਮੇਨਾ ਇਹ ਗੋਲੀ ਕਿੱਥੇ ਮਾਰੀ ਤੁਹਾਨੂੰ ਇਹਨਾਂ ਨੇ ਰਾਣੇ ਦਫਤਰਵਾਲ ਮੈਂ ਆਪਣੇ ਘਰੇ ਜਾਂਦੀ ਪਈ ਸੀ ਇਹਨਾਂ ਨੇ ਮੈਨੂੰ ਦੇਖ ਲਿਆ ਕਿਤੇ ਉੱਥੇ ਮਿਲਚੋਰ ਦੀ ਮਾਰੀ ਤੋਂ ਪਿੱਛੇ ਨੂੰ ਮੁੜ ਕੇ ਨਾ ਸਕ ਸਕਤੀ ਤੁਸੀਂ ਤੁਹਾਡੀ ਵੀ ਪ੍ਰਾਣੀ ਲੰਜੇ ਹਾਂਜੀ ਇਹ ਤਾਂ ਮੈਂ ਕੀ ਆ ਦਿੰਦਾ ਮਾਰਨ ਕੁੱਟਦਾ ਬਹੁਤ ਅਜਿਹਾ ਪਤਾ ਸੀ ਸਾਡੇ ਘਰ ਬੜਿਆ ਹੁੰਦਾ ਆ ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤਾਂ ਉਹ ਉਹ ਕਰਦਾ ਆ ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਤਾਂ ਬਲੈਕਮੇਲਿੰਗ ਕਰਦਾ ਵਾ ਬਲੈਕਮੇਲ ਕਰਦਾ ਇੰਸਟਾ ਤੋਂ ਮੇਰੇ ਪਾਇਆ ਨੇ ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਹੋ ਆ ਨਹੀਂ ਸਿਰਫ ਆ ਪੈਸੇ ਪੁਰ ਵੀ ਖੋ ਕੇ ਲੈ ਜਾਂਦਾ ਘਰ ਚੋਰੀ ਚੋਰੀ ਕਰਦਾ ਆ ਤਾਂ ਹੁਣ ਤੁਸੀਂ ਕੀ ਮੰਗਦੇ ਮੈਂ ਦੇਖੋ ਅਸਲਾ ਆ ਮੰਗਦੇ ਨਹੀਂ ਵੀ ਕੋਈ ਵੀ ਅੱਛਾ ਦੇਖੋ ਅਸਲੇ ਹੈਗੇ ਅਸਲੇ ਦਾ ਵਪਾਰੀ ਹੈ ਤੇ ਇਸ ਮੰਨਦੇ ਤੁਸੀਂ ਪਹਿਲਾਂ ਵੀ ਕੰਪਲੇਟ ਪੁਲਿਸ ਨੂੰ ਕੀਤੀ ਪਈ ਹੈ ਹੋਰ ਕਿੰਨੀ ਕੰਪਲੇਨ ਉਹਨਾਂ ਨੇ ਉਹਦਾ ਪਿਛਲੇ ਹਫਤੇ ਫੈਸਲਾ ਕਰਾਇਆ ਸੀਗਾ ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ ਨਾ ਲੈਣਾ ਨਾ ਦੇਣਾ ਮੈਡਮ ਜੀ ਤੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ ਅਸੀਂ ਤਰਖਾਸ ਦਿੱਤੀ ਤੇ ਇਹਨੇ ਸਾਡੇ ਤੋੜ ਫਾਨ ਕੀਤੀ ਲੜਾਈ ਝਗੜੇ ਹੋਏ ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ ਹੋ ਜਾਓ ਫਿਰ ਪੇਸ਼ੇ ਨੂੰ ਭੇਜਣਾ ਜੀ ਅਸੀਂ ਸਜ਼ਾ ਦੋ ਦਰਸਾਓ ਕੀ ਮਾਮਲਾ ਸੀ ਇੱਕ ਪੇਸ਼ੈਂਟ ਵੀ ਆਇਆ ਗੋਲੀ ਵੀ ਚੱਲਿਆ ਕੀ ਹਾਲਾਤ ਵਤ ਕੀ ਪੇਸ਼ੈਂਟ ਦੀ ਜਰਕੀ ਹੈਗੀ ਹੈ ਡਿਟੇਲਸ ਜੀ ਹਾਂਜੀ ਸਾਡੇ ਕੋਲ ਇੱਕ ਲੇਡੀ ਆਈ ਹੈ ਜੀ 50 ਸਾਲ ਦੀ ਉਮਰ ਉਹਦੇ ਪੱਟ ਤੇ ਗੋਲੀ ਵੱਜੀ ਗਈ ਜੀ ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ ਗੋਲੀ ਆਹਰ ਪਤ ਹੋ ਗਈ ਤੇ ਮਰੀਜ਼ੇ ਵਾਲਾ ਠੀਕ ਹੈ ਪਰ ਹੁਣ ਅਗਲੀ ਕਾਰਵਾਈ ਲਈ ਜਾਂ ਇੰਟਰਵਿਊ ਇੰਟਰਵੈਨਸ਼ਨ ਲਈ ਬਰੀ ਹੋ ਪਈ ਜੀ ਗੋਲੀ ਨਿਕਲ ਗਈ ਕੀ ਹੈ ਕੀ ਲੈ ਜੀ ਗੋਲੀ ਨਿਕਲ ਗਈ ਹੈ ਨਿਕਲ ਗਈ ਹੈ ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ ਨਹੀਂ ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਪਰ ਸਰਜੀਕਲ ਓਪੀਨੀਅਨ ਲਈ ਡਾਕਟਰ ਸਾਹਿਬ ਜੀ ਨੇ ਗੋਲੀ ਲੱਗੀ ਆ ਇਹ ਕਿ ਕੋਈ ਮਤਲਬ ਆਮ ਗੋਲੀयां ਮੀ ਗੋਲੀਏ ਕੋਈ ਸ਼ਾਰਪ ਆ ਕਿਦਾਂ ਵਾ ਕੀ ਇਹ ਅਗਲੀ ਹੁਣ ਆਪਾਂ ਨੂੰ ਐਕਸ-ਰੇ ਜਾਂ ਸੀਟੀ ਸਕੈਨ ਤੋਂ ਜਾਂ ਅਡਵਾਂਸ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੇ ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਖਤਰੇ ਦੇ ਬਾਹਰ ਪੇਸ਼ੈਂਟ ਦੀ ਹਾਲਤ ਹਾਂਜੀ ਖਤਰੇ ਤੋਂ ਬਾਹਰ ਸੱਕੀ ਨਾਮ ਆ ਪੇਸ਼ੈਂਟ ਦਾ ਪੇਸ਼ੈਂਟ ਦਾ ਨਾਮ ਮਲਟੀਪਲ ਕੋਰ ਹੈ ਹਾਂਜੀ ਤਾਂ ਕੀ ਐਡਰੈਸ ਕੀ ਹੈ ਨਾ ਤੁਸੀਂ ਦੱਸੋ ਇਹ ਲੋਕਲੀ ਕਪੂਰਥਲਾ ਦੇ ਰਹਿਣ ਵਾਲੇ ਜੀ ਸਰ ਕੀ ਮਾਮਲਾ ਸੀ ਜਿਸ ਨੂੰ ਲੈ ਕੇ ਗੋਲੀਆਂ ਵੀ ਚੱਲਿਆ ਹੈ ਤਾਂ ਇਹ ਸਾਰਾ ਕੀ ਮਾਮਲਾ ਕੀ ਹੈ ਅੱਜ ਸਿਮਰ ਹਸਪਤਾਲ ਆਇਆ ਹੈ ਸਾਨੂੰ ਇਨਫੋਰਮੇਸ਼ਨ ਮਿਲਦੀ ਕਿ ਇੱਕ ਲੜਕੀ ਜਿਸ ਦੀ ਉਮਰ 35 ਸਾਲ ਹੈ ਉਹਦਾ ਨਾਮ ਮਨਪ੍ਰੀਤ कौर ਹੈ ਜਿਹੜੀ ਬ੍ਰੈੱਡ ਸਟਰੀ ਦੇ ਨੇੜੇ ਰੰਡੀ ਹੈ ਇਹਦੇ ਮਤਲਬ ਕਿਸੀ ਇੱਕ ਨਾਮ ਆਪਣਾ ਸੁਰਜਾ ਖਾਪਰ ਦੇ ਨਾਮ ਦੇ ਮੁੰਡੇ ਨੇ ਜਿਹੜੇ ਗੋਲੀਆਂ ਮਾਰੇ ਇੱਕ ਗੋਲੀ ਲੱਗੀ ਹੈ ਜੀ ਪੈਰ ਤੇ ਬਾਕੀ ਸਟੇਬਲ ਹੈ ਜੀ ਇਲੈਕਟਰੀ ਇਹਦੇ ਨਾਲ ਦੋ ਮੁੰਡੇ ਹੋਰ ਆਏ ਸੀ ਜੀ ਬੁਲੇਟ ਤੇ ਆਏ ਸੀ ਜੀ ਉਹਦਾ ਨਾਮ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਇਹ ਮੈਰਿਡ ਹਿੱਕੀਆ ਸਪਰੇਟ ਰਹਿੰਦੀ ਆਪਣੀ ਹਸਪਤਲ ਤੋਂ ਕਿ ਜਿਹੜਾ ਬਾਕੀ ਕਾਰਵਾਈ ਹੋਦੀ ਹੈ ਉਹ ਇਲੈਕਟਰੀ ਇਸਰ ਜਿਹੜੀ ਗੋਲੀ ਹੈਗੀ ਹੈ ਇਹ ਚੱਲੀ ਕਿੱਥੇ ਕਿਹੜੀ ਦੇ ਨਾਲ ਚਲਾਈ ਹੈ ਉਹ ਕਿ ਸਰਕੂਲਰ ਰੋਡ ਜਿਹੜਾ ਹੈਗਾ ਉੱਥੇ ਕారణ ਕੀ ਪਤਾ ਨਹੀਂ ਲੱਗਾ ਕਿਸ ਕਾਰਨ ਗੁਰੂ ਜੀ ਪ੍ਰੀਮੀਨਰੀ ਇਨਵੈਸਟੀਗੇਸ਼ਨ ਹੈ ਕਿ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਜਿਹੜੇ ਬੰਦੇ ਜਿਹੜੀ ਲੇਡੀਜ਼ ਆ ਜਿਹੜੀ ਉਪਚਾਰ ਲਈ ਐਸੋਲੇ ਐਡਮਿਟ ਆ ਉਹ ਕੀ ਦੱਸ ਰਹੇ ਕਿਹੜੇ ਬੰਦਿਆਂ ਨਾਲ ਗੁੰਮ ਹੋਈ ਸੀ ਉਹਨੇ ਸੁਰਜ ਸਾਹਰ ਦਾ ਨਾਮ ਲਿਆ ਹੈਗਾ ਤੇ ਬਾਕੀ ਦੋ ਮੁੰਡੇ ਹੋਰੇ ਜਿਹੜੇ ਦੋ ਬੰਦੇ ਉਹਨਾਂ ਦਾ ਕੀ ਨਾਮ ਆ ਉਹ ਤੇ ਦੱਸ ਨਹੀਂ ਸਕਦੇ ਓਕੇ ਸਰ ਕੀ ਲੱਗਦਾ ਕੀ ਹੈ ਕੋਈ ਪੁਰਾਣੀ ਕੋਈ ਰੰਜਿਸ਼ ਵੀ ਹੋ ਸਕਦੀ ਹੈ ਕਿ ਕਿਤੇ ਕੋਈ ਪ੍ਰੇਮ ਦਾ ਕੋਈ ਇਧਰ ਕੋ ਚੱਕਰ ਪ੍ਰੀਮੀਨਰੀ ਇਨਵੈਸਟੀਗੇਸ਼ਨ ਅਜੇ ਬੁਕਵੇ ਨੂੰ ਹੋ ਜੇ ਅੱਧਾ ਘੰਟਾ ਵੀ ਨਹੀਂ ਹੋਇਆ ਤੇ ਆਪਾਂ ਜਿਹੜੇ ਬਿਆਨ ਲਿਖਦੇ ਪਏ ਹਾਂ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆਊਗੀ ਉਹ ਜਦੋਂ ਸਰ ਕੋ CCTV ਦੇ ਮਾਰ ਫੋਟੋ ਵੀ ਤੁਹਾਡੇ ਸਾਹਮਣੇ ਜਸਟ ਵੀਡੀਓ ਇਨਵੈਸਟੀਗੇਸ਼ਨ ਆ 15 ਮਿੰਟ ਵੀ ਹੋਏ ਤੇ ਆਪਾਂ ਜੇ ਜ਼ਰੂਰੀ ਕੋਈ ਆਊਗਾ ਤੁਹਾਡੇ ਨਾਲ ਸਾਡੇ ਥੈਂਕ ਯੂ